ਕੱਲ੍ਹ ਵੀਰੋ ਇੱਕ ਸਹਿਜ ਪਾਠ ਤੇ ਗਏ, ਉੱਥੇ ਪਾਠ ਬਾਣੀ ਸੁਣੇ, ਭੋਗ ਦੇ ਸ਼ਲੋਕ ਪੜ੍ਹੀ ਜਾਂਦੇ ਸੀ ਗ੍ਰੰਥੀ ਸਿੰਘ ਬੜੇ ਪਿਆਰ ਨਾਲ। ਉੱਥੇ ਭੋਗ ਦੇ ਸ਼ਲੋਕ ਪੜ੍ਹਦੇ ਸੁਣਦੇ ਨਾ ਇੱਕ ਗੱਲ ਪ੍ਰਤੱਖ ਸਾਹਮਣੇ ਆਈ ਵੀ ਅੱਜ ਆਹੀ ਗੱਲਾਂ ਹੋ ਰਹੀਆਂ, ਪਰ ਅਸੀਂ ਅਰਥ ਹੋਰ ਹੀ ਸੁਣਦੇ ਰਹੇ। ਪਹਿਲਾਂ ਅਸੀਂ ਵੀ ਸੁਣਦੇ ਰਹੇ ਵੱਡ ਆਪਣੇ ਵੱਡਿਆਂ ਤੋਂ, ਪੜ੍ਹਦੇ ਵੀ ਹੋਰ ਹੀ ਕੁਛ ਰਹੇ। ਉਹ ਸ਼ਲੋਕ ਹੈ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਏ ਬਿਧ ਪਈ ਤਉ ਨ ਹਰ ਰਸ ਲੀਨ। ਸਿਰ ਕੰਪਿਓ, ਹੁਣ ਵੈਸੇ ਤਾਂ ਇਹਦੇ ਅਰਥ ਆਪਾਂ ਨੂੰ ਬੁਢੇਪੇ ਨਾਲ ਜੋੜ ਕੇ ਸੁਣਾਏ ਗਏ, ਪਰ ਇਹ ਗੱਲ ਉਸ ਨਾਲ ਨਹੀਂ। ਜੇ ਆਪਾਂ ਅੱਜ ਪ੍ਰਤੱਖ ਅਰਥ ਬਾਣੀ ਦੇ ਸਮਝਣੇ ਆ ਤਾਂ ਸਾਨੂੰ ਦਿਸ ਰਿਹਾ ਸਿਰ ਸਾਡਾ ਕਿੱਥੇ ਹੈ। ਸਿਰ ਗੁਰੂ ਅੱਗੇ ਝੁਕਦਾ ਨਾ, ਇਹ ਝੁਕਣਾ ਕਿਵੇਂ ਆ? ਤੁਧਨੋ ਨਿਵਣ ਮੰਨਣ ਤੇਰਾ ਨਾਮ। ਉਹ ਸਿਰ ਗੁਰੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਜਿਹੜਾ ਗੁਰੂ ਦਾ ਹੁਕਮ ਮੰਨਦੇ ਆ। ਜਦੋਂ ਹੁਕਮ ਨਹੀਂ ਮੰਨਦੇ, ਸਿਰ ਹਿੱਲ ਗਿਆ, ਕੰਬ ਗਿਆ। ਦੇਖੋ ਕਿੱਡਾ ਵੱਡਾ ਉਪਦੇਸ਼ ਪਿਆ ਬਾਣੀ ਦੇ ਵਿੱਚ। ਸਿਰ ਕੰਪ, ਜਦੋਂ ਸਿਰ ਦਿਮਾਗ ਤੁਹਾਡੀ ਮੱਤ ਹਿੱਲ ਗਈ ਗੁਰੂ ਤੋਂ, ਗੁਰੂ ਨੂੰ ਛੱਡਤਾ, ਗੁਰੂ ਦੀ ਗੱਲ ਮੰਨਣੀ ਛੱਡਤੀ, ਪੜ੍ਹਨੀ ਸੁਣਨੀ ਸਮਝਣੀ ਛੱਡਤੀ, ਫਿਰ ਸਾਨੂੰ ਮਿਲੂਗਾ ਕੀ? ਅੱਗੇ ਸਾਰਾ ਰਿਜ਼ਲਟ ਹੈ, ਉਹਨੂੰ ਫਲ ਕੀ ਲੱਗੂਗਾ? ਸਿਰ ਕੰਪਿਓ ਪੱਗ ਹੁਣ ਪੈਰਾਂ ਦੀ ਫਿਰ ਡਗਮਗ, ਇਹ ਵੀ ਡੋਲ ਜਾਣੇ ਆ। ਇਹਨਾਂ ਨੇ ਵੀ ਠੇਕਿਆਂ ਵੱਲ ਨੂੰ, ਪਖੰਡੀਆਂ ਦੇ ਅੱਡਿਆਂ ਵੱਲ ਨੂੰ, ਡੇਰਿਆਂ ਵੱਲ ਨੂੰ, ਗਊਸ਼ਾਲਾਵਾਂ ਵੱਲ ਨੂੰ, ਹੋਰ ਪਤਾ ਨਹੀਂ ਕਿੰਨੀਆਂ ਕਿੰਨੀਆਂ ਥਾਵਾਂ ਤੇ ਇਹਨਾਂ ਨੂੰ ਤੁਰ ਜਾਣਾ, ਰੈਲੀਆਂ ਬੰਨੀ ਨੂੰ। ਕਦੋਂ? ਜਦੋਂ ਕਦੋਂ? ਜਦੋਂ ਸਿਰ ਕੰਪਿਓ। ਸਿਰ ਅਸੀਂ ਗੁਰੂ ਨੂੰ ਨਵਾਉਂਦੇ ਹਾਂ, ਸੀਸ ਗੁਰੂ ਨੂੰ ਮੱਥਾ ਟੇਕਦੇ ਹਾਂ। ਗੁਰਬਾਣੀ ਵਿੱਚੋਂ ਅਸੀਂ ਸੀਸ ਨਿਵਾਉਣਾ ਵੀ ਸਿੱਖਣਾ, ਕਿਉਂਕਿ ਸੀਸ ਦੇ ਸਿਰ ਦੇ ਵਿੱਚ ਹੀ, ਇਹ ਤੋਂ ਥੱਲੇ ਤਾਂ ਖਾਲੀ ਹੈ। ਇਹ ਸਾਰੀ ਕਰਾਮਾਤ ਜਿਹੜੀ ਹੈ ਤੁਹਾਡੇ ਸਿਰ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਗੁਰੂ ਨੂੰ ਉਹ ਨਿਵੰਦੇ ਆ, ਉਹਨਾਂ ਦਾ ਮੱਥਾ ਟੇਕਣਾ ਪ੍ਰਵਾਨ ਆ। ਤੁਧਨੋ ਨਿਵਣ ਮੰਨਣ ਤੇਰਾ ਨਾਉ, ਨਾਉ ਕਹਿੰਦਾ ਹੁਕਮ। ਜੇ ਨਹੀਂ ਕਰਦੇ, ਜੇ ਸਿਰ ਹਿੱਲ ਗਿਆ, ਮੰਨ ਲਓ ਤੁਸੀਂ ਗੁਰੂ ਦੀ ਗੱਲ ਨਹੀਂ ਮੰਨੀ, ਸਾਡਾ ਸਿਰ ਹਿੱਲ ਗਿਆ, ਕੰਬ ਗਿਆ, ਟਿਕਾਣੇ ਤੇ ਨਹੀਂ ਰਿਹਾ, ਫਿਰ ਟਗ ਪੱਗ ਡਗਮਗੇ, ਫਿਰ ਡੋਲ ਕੇ ਪੈਰ ਵੀ ਗਲਤ ਰਸਤੇ ਜਾਣ ਲੱਗ ਗਏ, ਇਹ ਕੋਈ ਥਾਂ ਛੱਡਦੇ ਹੀ ਨਹੀਂ। ਦੇਖੋ ਨੈਣ ਜੋਤ ਤੇ ਹੀਨ, ਕਹਿੰਦੇ ਜਦੋਂ ਤੇਰੇ ਦਿਮਾਗ ਤੋਂ ਤੇਰਾ ਸਿਰ ਗੁਰੂ ਤੋਂ ਪਾਸੇ ਹੋ ਗਿਆ ਨਾ, ਤੈਨੂੰ ਅੱਖਾਂ ਤੋਂ ਦਿਸਣੋਂ ਵੀ ਹਟ ਜਾਣਾ, ਜਮਾਂ ਅੰਨ੍ਹਾ ਹੋ ਜਾਏਗਾ, ਤੈਨੂੰ ਨਹੀਂ ਪਤਾ ਲੱਗਣਾ ਮੈਂ ਬੁੱਤ ਨੂੰ ਮੱਥਾ ਟੇਕ ਰਿਹਾ, ਤੈਨੂੰ ਨਹੀਂ ਪਤਾ ਲੱਗਣਾ ਮੈਂ ਸ਼ਰਾਬ ਪੀ ਰਿਹਾ, ਤੈਨੂੰ ਨਹੀਂ ਪਤਾ ਮੈਂ ਸਮਾਧਾਂ ਪੂਜੀ ਜਾਂਦਾ, ਤੈਨੂੰ ਨਹੀਂ ਪਤਾ ਲੱਗਣਾ ਮੈਂ ਪਖੰਡੀ ਦੇ ਚਰਨਾਂ 'ਚ ਬੈਠਾ। ਨਾਲ ਦੇ ਡੇਲੇ ਤਾਂ ਜਿਹੜੇ ਜਗਦੇ ਆ, ਕਿਹੜੀ ਜੋਤ ਤੋਂ ਹੀਨ ਹੋ ਜਾਏਗਾ ਤੂੰ? ਉਹ ਸਹੀ ਗਲਤ ਵਾਲੀ ਸੋਚ ਤੇਰੇ ਸਿਰ ਚੋਂ ਖਤਮ ਹੋ ਜਾਊ, ਤੂੰ ਕੋਈ ਫੈਸਲਾ ਨਹੀਂ ਕਰ ਪਾਏਗਾ। ਦੇਖੋ, ਇੱਕ ਕੰਮ ਕਰਨ ਦੇ ਨਾਲ ਇਸੇ ਗੱਲ ਦੀ ਵਿਆਖਿਆ ਮੈਂ ਬਾਣੀ ਦੇ ਵਿੱਚ ਜਦੋਂ ਪੜ੍ਹਾਂ ਨਾ, ਗਿਆਨਹੀਨੰ ਅਗਿਆਨ ਪੂਜਾ। ਜਦੋਂ ਮਨੁੱਖ ਗਿਆਨ ਤੋਂ ਹੀਣਾ ਹੋ ਗਿਆ, ਨਾਲ ਦੀ ਨਾਲ ਕੀ ਹੋਊਗਾ? ਗਿਆਨ ਅਗਿਆਨਤਾ ਦੀ ਪੂਜਾ, ਪਖੰਡਾਂ ਦੀ, ਮੁਰਦਿਆਂ ਦੀ, ਕਬਰਾਂ ਦੀ, ਅੰਗੀਠਿਆਂ ਦੀ, ਜਿੱਥੇ ਫੂਕੇ ਸ਼ਮਸ਼ਾਨ ਘਾਟਾਂ ਦੀ ਪੂਜਾ ਹੋਏਗੀ। ਇਹ ਮੈਂ ਨਹੀਂ ਕਹਿ ਰਿਹਾ, ਮੈਨੂੰ ਤਾਂ ਜਿੰਨੀ ਕੁ ਸਮਝ ਆਈ ਹੈ ਮੈਨੂੰ ਤਾਂ ਉਹ ਲੱਗਿਆ। ਬਾਕੀ ਤੁਸੀਂ ਬਹੁਤ ਸਿਆਣੇ ਸੂਝਵਾਨ ਹੋ। ਆਪਾਂ ਤਾਂ ਇੱਕ ਯਤਨ ਕਰਨਾ ਵੀ ਗੁਰੂ ਸਾਹਿਬ ਨੇ ਸਾਨੂੰ ਬਾਣੀ ਵਿੱਚ ਕੀ ਕੀ ਗੱਲਾਂ ਕਿੰਨੀਆਂ ਵਧੀਆ ਤਰੀਕੇ ਨਾਲ ਸਮਝਾਈਆਂ। ਨੈਣ ਜੋਤ ਤੇ ਹੀਨ ਕਹੋ ਨਾਨਕ ਇਹ ਬਿਧ ਭਈ। ਬਿਧ ਕੀ ਹੁੰਦੀ? ਤੇਰੀ ਅਵਸਥਾ, ਜਦੋਂ ਤੇਰੀ ਆਹ ਹਾਲਤ ਬਣ ਗਈ, ਤਉ ਨਾ ਹਰ ਰਸ ਲੀਨ, ਫਿਰ ਤੂੰ ਗੁਰੂ ਵਾਲਾ ਰਸ ਨਹੀਂ ਲੈ ਸਕਦਾ। ਜਿਹੜੇ ਜੀਵਨ ਤੈਨੂੰ ਗੁਰੂ ਨੇ ਦਿੱਤਾ ਤੂੰ ਉਹ ਜੀ ਨਹੀਂ ਸਕੇਗਾ। ਕਦੋਂ? ਜਦੋਂ ਸਿਰ ਕੰਪਿਓ, ਤੇਰਾ ਸਿਰ ਗੁਰੂ ਦੇ ਚਰਨਾਂ ਤੋਂ ਪਾਸੇ ਹੋ ਗਿਆ, ਤੂੰ ਗੁਰੂ ਦੀ ਮੱਤ ਛੱਡ ਦਿੱਤੀ, ਗੁਰੂ ਦੀ ਗੱਲ ਨਹੀਂ ਮੰਨੀ, ਫਿਰ ਪਗ ਡਗਮਗੇ, ਪੈਰ ਤੇਰੇ ਗਲਤ ਰਸਤੇ ਚੱਲ ਪੈਣੇ ਆ, ਅੱਖਾਂ ਤੋਂ ਤੈਨੂੰ ਦਿਸਣੋਂ ਬੰਦ ਹੋ ਜਾਣਾ, ਤੈਨੂੰ ਐ ਨਹੀਂ ਲੱਗਣਾ ਬੂਬਣਾ ਅਨੰਗ ਧੜੰਗਾ, ਇਹ ਤੋਂ ਸਾਨੂੰ ਬਾਪੂ ਨੇ ਵਰਚਿਆ, ਮੈਂ ਕੀ ਕਰਨਾ ਕੀ ਨਹੀਂ ਕਰਨਾ। ਸਤਿਗੁਰੂ ਪਾਤਸ਼ਾਹ ਕਹਿੰਦੇ ਕਹੋ ਨਾਨਕ ਇਹ ਬਿਧ ਪਈ। ਬਿਧ ਹੁੰਦੀ ਅਵਸਥਾ। ਭੋਗ ਦੇ ਸ਼ਲੋਕਾਂ 'ਚ ਸ਼ਲੋਕ ਸੁਣਿਆ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਬੰਦਾ ਤੇਰੇ ਤੇ ਆਉਂਦੀ ਹੈ। ਕਹੋ ਨਾਨਕ ਬਿਨ ਹਰ ਭਜਨ। ਪਰ ਜਿੰਨਾ ਚਿਰ ਤੂੰ ਗੁਰੂ ਦੀ ਗੱਲ ਨਹੀਂ ਸੁਣਦਾ, ਗੁਰੂ ਦੀ ਗੱਲ ਨਹੀਂ ਮੰਨਦਾ, ਤੇਰੇ ਤਿੰਨ ਹੀ ਨੇ ਫਲ, ਨਾ ਤੇਰਾ ਬਚਪਨਾ ਕੰਮ ਦਾ, ਨਾ ਜਵਾਨੀ, ਨਾ ਬੁਢੇਪਾ। ਕਿਵੇਂ ਲੱਗਿਆ ਇਹ ਅਰਥ, ਇਹ ਤੁਸੀਂ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਘਰ ਘਰ ਬਾਬਾ ਗਾਵੀਐ, ਬਾਬੇ ਨਾਨਕ ਦੀ ਗੱਲ ਚੱਲੇ, ਫਿਰ ਮਨ ਨੂੰ ਆਨੰਦ ਆਉਂਦਾ।